ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਰ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਨੂੰ ਇਸ trending neck the cutting and stitching ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਫਰੰਟ ਪਾਰਟ ਨੂੰ ਵਿਛਾ ਲੈਣਾ ਆ ਔਰ ਇਹਦੇ ਤੇ ਕਰਾਂਗੇ ਅਸੀਂ ਪਹਿਲਾਂ ਨੈਕ ਦੀ ਕਟਿੰਗ। ਨੈਕ ਜਿੰਨਾ ਤੁਸੀਂ ਚੌੜਾ ਰੱਖਣਾ ਚਾਹੁੰਦੇ ਹੋ, ਪਹਿਲਾਂ ਓਨੇ ਦਾ ਨਿਸ਼ਾਨ ਲਗਾਓ। ਜਿਵੇਂ ਮੇਰਾ 2.5 ਹੈ ਤਾਂ ਉਸ ਤੋਂ 1 ਇੰਚ ਐਕਸਟਰਾ ਫਿਰ ਮੈਂ ਨਿਸ਼ਾਨ ਲਗਾਵਾਂਗੀ। ਔਰ ਨੀਚੇ ਨੂੰ ਅਸੀਂ ਲੈਣਾ ਹੈ 14 ਇੰਚ। 14 ਇੰਚ ਤੇ ਮਾਰਕ ਕਰਾਂਗੇ। 14 ਇੰਚ ਤੇ ਮਾਰਕ ਕਰਨ ਤੋਂ ਬਾਅਦ ਇੱਥੇ ਅਸੀਂ ਲਗਾਵਾਂਗੇ ਅੱਧੇ ਇੰਚ ਦਾ ਨਿਸ਼ਾਨ। ਠੀਕ ਹੈ ਜੀ, ਅੱਧੇ ਇੰਚ ਦਾ ਨਿਸ਼ਾਨ ਲਗਾ ਕੇ ਇਸ ਨੂੰ ਜੋ ਅਸੀਂ ਉੱਪਰ 3.5 ਤੇ ਮਾਰਕ ਕੀਤਾ ਸੀ 1 ਇੰਚ ਐਕਸਟਰਾ, ਉਸ ਦੇ ਨਿਸ਼ਾਨ ਦੇ ਨਾਲ ਬਿਲਕੁਲ ਸਿੱਧਾ ਇੱਕ ਲਾਈਨ ਮਿਲਾ ਦੇਣੀ ਹੈ, ਡਰਾਅ ਕਰ ਦੇਣੀ ਹੈ। ਔਰ ਇਸ ਲਾਈਨ ਦੇ ਉੱਤੇ ਹੀ ਅਸੀਂ ਕਟਿੰਗ ਕਰਾਂਗੇ। ਬਹੁਤ ਹੀ ਸਿੰਪਲ ਔਰ ਈਜ਼ੀ ਤਰੀਕੇ ਦੇ ਨਾਲ ਤੁਹਾਨੂੰ ਅੱਜ ਇਹ ਵਾਲਾ neck design ਬਣਾਉਣਾ ਦੱਸਾਂਗੇ। ਹੋਪ ਤੁਹਾਨੂੰ ਇਹ ਪਸੰਦ ਆਏਗਾ। ਅਗਰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਹਾਂਜੀ, ਇਹ ਹੋ ਗਿਆ ਸਾਡਾ ਨੈਕ ਕਟਿੰਗ। ਅਸੀਂ ਦੇਖਾਂਗੇ ਕਿ ਇਹ ਸਾਡੀ ਜਿਹੜੀ ਹੈ ਕਿੰਨੀ ਲੈਂਥ ਬਣਦੀ ਹੈ ਨੈਕ ਦੀ। ਇਹ ਜੋ ਤਿਰਛੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ 14.5 ਹੈ ਤਾਂ ਸਾਨੂੰ 17 ਇੰਚ ਤੱਕ ਚਾਹੀਦੀ ਹੈ। ਦੋ ਪੱਟੀਆਂ 17 ਇੰਚ ਲੰਬੀਆਂ ਔਰ 3 ਇੰਚ ਚੌੜੀਆਂ। ਇਹ ਮੈਂ ਪੇਸਟਿੰਗ ਪੇਪਰ ਲੈ ਲਿਆ ਹੈ, ਇਹਦੀ 17 ਇੰਚ ਦੀ ਲੈਂਥ ਕਟਿੰਗ ਕਰ ਲਈ ਹੈ ਔਰ 3 ਇੰਚ ਇਹਦੀ ਚੌੜਾਈ ਹੈ। ਔਰ ਇਸ ਨੂੰ ਅਸੀਂ ਐਕਸਟਰਾ ਫੈਬਰਿਕ ਦੇ ਉੱਤੇ ਪੇਸਟ ਕਰ ਲਾਂਗੇ। ਇਹ ਮੇਰੇ ਕੋਲ ਐਕਸਟਰਾ ਫੈਬਰਿਕ ਹੈ ਔਰ ਪੇਸਟਿੰਗ ਦੀ ਜੋ ਸ਼ਾਈਨਿੰਗ ਵਾਲੀ ਸਾਈਡ ਹੁੰਦੀ ਹੈ ਉਸ ਨੂੰ ਕੱਪੜੇ ਦੇ ਉੱਤੇ ਅਸੀਂ ਪੇਸਟ ਕਰਨਾ ਆ। ਇਹਨੂੰ ਕੱਪੜੇ ਦੇ ਉੱਤੇ ਵਿਛਾ ਕੇ ਬਹੁਤ ਹੀ ਧਿਆਨ ਦੇ ਨਾਲ ਤੁਸੀਂ ਇਹਨੂੰ ਪ੍ਰੈਸ ਦੇ ਨਾਲ ਪੇਸਟ ਕਰ ਲੈਣਾ ਹੈ। ਬਹੁਤ ਹੀ ਈਜ਼ੀਲੀ ਪੇਸਟ ਹੋ ਜਾਂਦੀ ਹੈ ਪੇਪਰ ਪੇਸਟਿੰਗ। ਪੇਸਟ ਕਰਨ ਤੋਂ ਬਾਅਦ ਅਸੀਂ ਜੋ ਐਕਸਟਰਾ ਫੈਬਰਿਕ ਹੈਗਾ ਪੇਸਟਿੰਗ ਦੇ ਨਾਲ ਨਾਲ ਅਸੀਂ ਇਹਨੂੰ ਕਟਿੰਗ ਕਰ ਦਾਂਗੇ ਔਰ ਜੋ ਨੀਚੇ ਵੀ ਐਕਸਟਰਾ ਫੈਬਰਿਕ ਹੈ ਉਹਨੂੰ ਵੀ ਅਸੀਂ ਕਟਿੰਗ ਕਰ ਲਾਂਗੇ। ਹੁਣ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਹੈ। ਪਹਿਲਾਂ ਤੁਸੀਂ ਇਹਦੀ ਉਲਟੀ ਸਾਈਡ ਵੀ ਇੱਕ ਵਾਰ ਹਲਕੀ ਜਿਹੀ ਪ੍ਰੈਸ ਫੇਰ ਲਓ, ਉਹਦੇ ਨਾਲ ਫਿਨਿਸ਼ਿੰਗ ਬਹੁਤ ਵਧੀਆ ਆਏਗੀ। ਹੁਣ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਆ। ਇਹਨੂੰ ਪਹਿਲਾਂ ਤੁਸੀਂ ਹੱਥ ਦੇ ਨਾਲ ਥੋੜ੍ਹੀ ਹਲਕੀ ਕਰੀਜ ਬਣਾ ਕੇ ਉਸ ਤੋਂ ਬਾਅਦ ਤੁਸੀਂ ਪ੍ਰੈਸ ਦੇ ਨਾਲ ਵੀ ਕਰੀਜ ਬਣਾ ਸਕਦੇ ਹੋ। ਔਰ ਇਸ ਪੱਟੀ ਦੇ ਉੱਤੇ ਅਸੀਂ ਸਾਂਝੀ ਸਾਈਡ ਤੋਂ 1-1 ਇੰਚ ਦਾ ਮਾਰਕ ਲਗਾਉਣਾ ਆ ਇਸ ਤਰੀਕੇ ਦੇ ਨਾਲ।
ਇਹ ਮਾਰਕ ਲਗਾਉਣ ਤੋਂ ਬਾਅਦ ਅਸੀਂ ਇੱਥੇ ਇੱਕ ਸਿੱਧੀ ਲਾਈਨ ਡਰਾ ਕਰ ਲਾਂਗੇ, ਬਿਲਕੁਲ ਇਸ ਤਰ੍ਹਾਂ। ਲਾਈਨ ਡਰਾ ਜਿਹੜੀ ਅਸੀਂ ਕੀਤੀ ਹੈ, ਉਹਦੇ ਉੱਤੇ ਅਸੀਂ ਇਹ ਲੈਸ ਲਗਾਵਾਂਗੇ। ਲੈਸ ਦਾ ਸਿੱਧੀ ਸਾਈਡ ਉੱਪਰ ਨੂੰ ਰੱਖ ਕੇ ਔਰ ਡਿਜ਼ਾਈਨਿੰਗ ਵਾਲੀ ਸਾਈਡ ਜਿਹੜੀ ਹੈ ਉਹ ਅਸੀਂ ਸਾਂਝੀ ਸਾਈਡ ਨੂੰ ਕਰਨੀ ਹੈ। ਇਸ ਲਾਈਨ ਦੇ ਉੱਤੇ ਅਸੀਂ ਸਿਲਾਈ ਕਰਨੀ ਹੈ। ਲੈਸ ਦਾ ਧਿਆਨ ਰੱਖਣਾ ਕਿ ਸਿੱਧੀ ਜਿਹੜੀ ਸਾਈਡ ਹੈ ਉਹ ਅੱਪਰ ਨੂੰ ਹੋਵੇ ਔਰ ਜੋ ਅਸੀਂ ਇਹ ਨਿਸ਼ਾਨ ਲਗਾਇਆ ਸੀ, ਇੱਕ ਇੱਕ ਇੰਚ 'ਤੇ ਮਾਰਕ ਕੀਤਾ ਸੀ, ਉਸ ਮਾਰਕ ਦੇ ਉੱਤੇ ਹੀ ਰੱਖ ਕੇ ਇਹ ਅਸੀਂ ਲੈਸ ਲਗਾ ਲੈਣੀ ਹੈ। ਲੈਸ ਦੇ ਉੱਤੇ ਉੱਤੇ ਅਸੀਂ ਸਿਲਾਈ ਕਰਾਂਗੇ। ਜਿੰਨੀ ਸਫਾਈ ਦੇ ਨਾਲ ਤੁਸੀਂ ਡਿਜ਼ਾਈਨ ਤਿਆਰ ਕਰੋਗੇ, ਉਨੀ ਹੀ ਫਿਨਿਸ਼ਿੰਗ ਦੇ ਨਾਲ ਉਹ ਬਣ ਕੇ ਰੈਡੀ ਹੋਏਗਾ। ਇਸ ਤਰੀਕੇ ਦੇ ਨਾਲ ਤੁਸੀਂ ਦੋਨਾਂ ਪੱਟੀਆਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਲੈਸ ਅਟੈਚ ਕਰ ਲੈਣੀ ਹੈ। ਜਿੱਥੇ ਜਿੱਥੇ ਅਸੀਂ ਮਾਰਕ ਕੀਤਾ ਆ, ਉੱਥੇ ਉੱਥੇ ਅਸੀਂ ਲੈਸ ਲਗਾ ਲੈਣੀ ਹੈ। ਇੱਥੋਂ ਅਸੀਂ ਐਕਸਟਰਾ ਲੈਸ ਨੂੰ ਕਟਿੰਗ ਕਰ ਦਾਂਗੇ। ਹੁਣ ਜੋ ਐਕਸਟਰਾ ਫੈਬਰਿਕ ਹੈਗਾ ਉਹਨੂੰ ਅਸੀਂ ਕਟਿੰਗ ਕਰ ਲਾਂਗੇ, ਅੱਧੇ ਇੰਚ ਦੀ ਮਾਰਜਨ ਰੱਖਦੇ ਹੋਏ ਬਾਕੀ ਕੱਪੜੇ ਨੂੰ ਅਸੀਂ ਕਟਿੰਗ ਕਰ ਦੇਣਾ ਹੈ। ਇਸੇ ਤਰੀਕੇ ਨਾਲ ਦੂਸਰੀ ਪੱਟੀ ਦਾ ਵੀ ਐਕਸਟਰਾ ਫੈਬਰਿਕ ਅਸੀਂ ਕਟਿੰਗ ਕਰ ਦੇਣਾ ਆ, ਅੱਧਾ ਇੰਚ ਦਾ ਮਾਰਜਨ ਰੱਖਦੇ ਹੋਏ, ਬਿਲਕੁਲ ਇਸ ਤਰੀਕੇ ਦੇ ਨਾਲ। ਇਹ ਦੋ ਪੱਟੀਆਂ ਬਣ ਕੇ ਸਾਡੇ ਕੋਲ ਰੈਡੀ ਹੋ ਗਈਆਂ ਨੇ। ਹੁਣ ਅਸੀਂ ਫਰੰਟ ਪਾਰਟ ਲਵਾਂਗੇ ਔਰ ਸ਼ਰਟ ਦੇ ਫਰੰਟ ਪਾਰਟ ਨੂੰ ਅਸੀਂ ਖੋਲ੍ਹ ਲੈਣਾ ਆ। ਇਹਦੀ ਸਿੱਧੀ ਸਾਈਡ ਅਸੀਂ ਉੱਤੇ ਰੱਖਣੀ ਆ। ਸਿੱਧੀ ਸਾਈਡ ਦੇ ਉੱਤੇ ਅਸੀਂ ਇਹ ਜੋ ਪੱਟੀਆਂ ਹੈ, ਇਸ ਤਰੀਕੇ ਨਾਲ ਤੁਸੀਂ ਸਾਹਮਣੇ ਰੱਖ ਕੇ ਇਹਨੂੰ ਉਲਟਾ ਕਰਕੇ ਇਸ ਤਰੀਕੇ ਦੇ ਨਾਲ ਸਿਲਾਈ ਕਰ ਦੇਣੀ ਹੈ। ਇਹ ਜੋ ਲੈਸ ਲਗਾਈ ਸੀ ਅਸੀਂ, ਉਹ ਸਿਲਾਈ ਜੋ ਸਾਨੂੰ ਦਿਸਦੀ ਹੈ, ਉਸ ਸਿਲਾਈ ਦੇ ਉੱਤੇ ਉੱਤੇ ਹੀ ਅਸੀਂ ਸਿਲਾਈ ਲਗਾਉਣੀ ਹੈ, ਤਾਂ ਜੋ ਸਾਡੀ ਜਿਹੜੀ ਫਿਨਿਸ਼ਿੰਗ ਪ੍ਰੋਪਰ ਤਰੀਕੇ ਦੇ ਨਾਲ ਆ ਜਾਏ। ਇਸ ਤਰੀਕੇ ਦੇ ਨਾਲ ਦੇਖਣਾ ਕਿ ਤੁਸੀਂ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ, ਸ਼ਰਟ ਦੇ ਫੈਬਰਿਕ ਦਾ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਲੈਸ ਵਾਲੀ ਸਿਲਾਈ ਦੇ ਉੱਤੇ ਉੱਤੇ ਹੀ ਸਿਲਾਈ ਲਗਾਉਣੀ ਹੈ। ਬਹੁਤ ਹੀ ਧਿਆਨ ਦੇ ਨਾਲ ਇਹ ਸਿਲਾਈ ਲਗਾਉਣੀ ਆ। ਅਗਰ ਫੈਬਰਿਕ ਤੁਹਾਡਾ ਅੱਗੇ ਪਿੱਛੇ ਹੋ ਗਿਆ ਸ਼ਰਟ ਦਾ, ਤਾਂ ਤੁਹਾਡੀ ਓਨੀ ਜ਼ਿਆਦਾ ਫਿਨਿਸ਼ਿੰਗ ਨਹੀਂ ਆਏਗੀ।
ਤੁਸੀਂ ਚਾਹੋ ਤਾਂ ਇੱਥੇ ਇੱਕ ਹਲਕੀ ਜਿਹੀ ਮਾਰਕਿੰਗ ਵੀ ਕਰ ਸਕਦੇ ਆ ਅਗਰ ਤੁਸੀਂ ਬਿਗਨਰ ਹੋ। ਇਸ ਤਰੀਕੇ ਦੇ ਨਾਲ ਹੁਣ ਇੱਥੋਂ ਜੋ ਐਂਡ ਪੁਆਇੰਟ ਹੈ, ਇਸ ਤੋਂ ਇੱਕ ਪੈਰ ਜਾਂ ਅੱਧਾ ਇੰਚ ਦਾ ਨਿਸ਼ਾਨ ਤੁਸੀਂ ਨੀਚੇ ਲੈ ਕੇ ਉੱਥੇ ਤੱਕ ਇਹ ਸਿਲਾਈ ਪੱਕੀ ਕਰ ਦੇਣੀ ਹੈ। ਇਸ ਤਰੀਕੇ ਨਾਲ ਇਸੇ ਤਰ੍ਹਾਂ ਹੀ ਅਸੀਂ ਦੂਸਰੀ ਸਾਈਡ ਪੱਟੀ ਅਟੈਚ ਕਰਾਂਗੇ। ਦੂਸਰੀ ਪੱਟੀ ਨੂੰ ਵੀ ਅਸੀਂ ਇਸ ਤਰ੍ਹਾਂ ਰੱਖਦੇ ਹੋਏ ਇਸ ਤਰ੍ਹਾਂ ਉਲਟਾ ਕੇ ਅੱਧੇ ਇੰਚ ਦਾ ਮਾਰਜਨ ਦੇ ਕੇ ਇੱਥੇ ਸਿਲਾਈ ਲੈ ਲੈਣੀ ਹੈ। ਅੱਧੇ ਇੰਚ ਦਾ ਮਾਰਜਨ ਰੱਖਦੇ ਇਹ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਦੇ ਹੋਰ ਵੀ ਡਿਜ਼ਾਈਨਸ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਡਿਜ਼ਾਈਨ ਲੈ ਕੇ ਆਵਾਂਗੇ। ਹੁਣ ਇਹ ਜੋ ਐਕਸਟਰਾ ਪੱਟੀ ਹੈ, ਉਹਨੂੰ ਅਸੀਂ ਕਟਿੰਗ ਕਰ ਲਿਆ ਇਕੁਅਲ, ਔਰ ਇਹ ਜੋ ਫੈਬਰਿਕ ਅਸੀਂ ਸਿਲਾਈ ਜਿੱਥੇ ਐਂਡ ਕੀਤੀ ਹੈ, ਉੱਥੋਂ ਅਸੀਂ ਤਿਰਛੇ ਕੱਟ ਲਗਾਵਾਂਗੇ ਸਿਲਾਈ ਤੱਕ। ਠੀਕ ਹੈ ਜੀ। ਹੁਣ ਅਸੀਂ ਇਹਨਾਂ ਪੱਟੀਆਂ ਨੂੰ ਉਲਟਾ ਲੈਣਾ ਆ ਔਰ ਇਹਦੇ ਵਿੱਚ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਹੈ। ਪੁੱਠੀ ਸਾਈਡ ਨੂੰ ਇਹ ਚਲੇ ਜਾਣਗੀਆਂ ਅੰਦਰਲੀ ਸਾਈਡ। ਇਸ ਤਰੀਕੇ ਦੇ ਨਾਲ ਇਹਨੂੰ ਅਸੀਂ ਇੱਥੋਂ ਫੈਬਰਿਕ ਨੂੰ ਫੋਲਡ ਕਰਕੇ ਇੱਥੇ ਅਸੀਂ ਨਾਲ ਨਾਲ ਇੱਕ ਫਿਨਿਸ਼ਿੰਗ ਦੀ ਸਫਾਈ ਦੀ ਸੀਣ ਲਗਾਵਾਂਗੇ, ਜਿਹਦੇ ਨਾਲ ਇੱਥੇ ਉਹ ਅਟੈਚ ਹੋ ਜਾਏਗੀ। ਇਸ ਤਰੀਕੇ ਦੇ ਨਾਲ ਲੈਸ ਦੇ ਨਾਲ ਨਾਲ ਸ਼ਰਟ ਦੇ ਫੈਬਰਿਕ ਦੇ ਉੱਤੇ ਉੱਤੇ ਅਸੀਂ ਸਿਲਾਈ ਲਗਾਵਾਂਗੇ। ਧਿਆਨ ਰੱਖਣਾ ਕਿ ਸਾਡੀਆਂ ਪੱਟੀਆਂ ਜਿਹੜੀਆਂ ਉਹ ਇਕੁਅਲ ਰਹਿਣ, ਅਗਰ ਇਹ ਅੱਗੇ ਪਿੱਛੇ ਹੋ ਜਾਣ ਤਾਂ ਡਿਜ਼ਾਈਨਿੰਗ ਖਰਾਬ ਹੋ ਜਾਏਗੀ। ਇਸ ਤਰੀਕੇ ਦੇ ਨਾਲ ਇੱਥੇ ਕੋਰਨਰ ਦੇ ਉੱਤੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਤੁਸੀਂ ਇਹਨੂੰ ਫੋਲਡ ਕਰਨਾ ਹੈ। ਇਸ ਤਰੀਕੇ ਦੇ ਨਾਲ ਬਿਲਕੁਲ ਸੈੱਟ ਕਰਕੇ ਤੁਸੀਂ ਚਾਹੋ ਤਾਂ ਇੱਥੇ ਪਿੰਨਾਂ ਵੀ ਲਗਾ ਸਕਦੇ ਆ।
ਇਸ ਤਰ੍ਹਾਂ ਅਸੀਂ ਇੱਕ ਸਿਲਾਈ ਲਗਾ ਲਾਂਗੇ। ਇੰਨਾ ਹਾਫ ਸਾਡਾ ਨੈਕ ਬਣ ਕੇ ਰੈਡੀ ਹੋ ਗਿਆ ਆ। ਹੁਣ ਇਹਦੇ ਵਿੱਚ ਅਸੀਂ ਇੱਕ ਲਗਾਉਣਾ ਹੈ ਮੈਚਿੰਗ ਫੈਬਰਿਕ। ਤੁਸੀਂ ਚਾਹੋ ਤਾਂ ਬਲੂ ਕਲਰ ਦਾ ਵੀ ਲਗਾ ਸਕਦੇ ਹੋ ਜਾਂ ਮੈਂ ਇੱਥੇ ਵਾਈਟ ਲਗਾਉਣ ਲੱਗੀ ਹਾਂ। ਤੁਸੀਂ ਕੋਈ ਵੀ ਕੰਟਰਾਸਟ ਆਪਣੇ ਸੂਟ ਦੇ ਹਿਸਾਬ ਦੇ ਨਾਲ ਲਗਾ ਲੈਣਾ ਹੈ। ਇੱਥੋਂ ਅਸੀਂ ਹੁਣ ਲਗਾਉਣੀ ਹੈ ਨੈਕ ਦੀ ਲੈਂਥ। ਜਿਵੇਂ ਨੈਕ ਮੈਂ ਰੱਖਣਾ ਹੈ 7 ਇੰਚ, ਤਾਂ 7 ਇੰਚ 'ਤੇ ਮਾਰਕ ਕਰਨ ਤੋਂ ਬਾਅਦ ਅਸੀਂ ਨੀਚੇ ਦੇਖ ਲੈਣਾ ਕਿ ਸਾਡੇ ਕੋਲ ਕਿੰਨਾ ਅਸੀਂ ਫੈਬਰਿਕ ਸਾਨੂੰ ਚਾਹੀਦਾ ਹੈ ਨੀਚੇ ਮੈਚਿੰਗ ਲਗਾਉਣ ਲਈ। ਜੋ ਚੌੜਾਈ ਦੇ ਵਿਡਥ ਦੇ ਵਿੱਚ ਹੈਗਾ ਆ 8 ਤੋਂ 9 ਇੰਚ ਔਰ ਨੀਚੇ ਨੂੰ 9 ਤੋਂ 10 ਇੰਚ ਚਾਹੀਦਾ। ਇਹ ਮੈਂ ਇੱਕ ਵਾਈਟ ਫੈਬਰਿਕ ਲੈ ਲਿਆ ਆ, ਇਹਨੂੰ ਕਟਿੰਗ ਕਰਕੇ ਰੱਖ ਲਿਆ ਆ। ਤੁਸੀਂ ਸਕੇਅਰ ਦੇ ਵਿੱਚ ਵੀ ਲਗਾ ਸਕਦੇ ਹੋ। ਔਰ ਨੀਚੇ ਨੂੰ ਇਹਦੀ ਲੈਂਥ ਹੈਗੀ ਆ 10 ਇੰਚ। ਇਹ ਮੈਂ ਇਸ ਤਰੀਕੇ ਦੇ ਨਾਲ ਤਿਰਛਾ ਕਟਿੰਗ ਕੀਤਾ ਹੋਇਆ ਆ। ਹੁਣ ਇਹਨੂੰ ਮੈਂ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇਹਦੇ ਸੈਂਟਰ 'ਤੇ ਇੱਕ ਹਲਕਾ ਜਿਹਾ ਮਾਰਕ ਲਗਾ ਲਾਂਗੀ, ਤਾਂ ਕਿ ਜੋ ਇਹ ਕੱਪੜਾ ਆ ਲਗਾਉਣਾ ਅਸੀਂ ਉਹ ਸੈਂਟਰ ਦੇ ਵਿੱਚ ਹੀ ਲੱਗੇ। ਹੁਣ ਅਸੀਂ ਇਸ ਮਾਰਕ ਨੂੰ ਸੈਂਟਰ ਦੇ ਵਿੱਚ ਰੱਖਦੇ ਹੋਏ ਇਸ ਤਰੀਕੇ ਦੇ ਨਾਲ ਸ਼ਰਟ ਨੂੰ ਸੈੱਟ ਕਰ ਲੈਣਾ ਆ। ਔਰ ਨੈਕ ਸੈੱਟ ਕਰਨ ਲੱਗਿਆਂ ਇਹ ਧਿਆਨ ਜ਼ਰੂਰ ਰੱਖਣਾ ਕਿ ਕੱਪੜੇ ਦੀ ਜਿਹੜੀ ਵਿਡਥ ਹੈਗੀ ਆ ਗਲੇ ਦੇ ਦੋਨੋਂ ਸਾਈਡ ਬਰਾਬਰ ਹੋਵੇ, ਇਹ ਜ਼ਰੂਰ ਚੈੱਕ ਕਰ ਲੈਣਾ ਹੈ ਅਸੀਂ। ਔਰ ਉੱਪਰ ਤੋਂ ਵੀ ਜਿੱਥੇ ਅਸੀਂ ਨੈਕ ਦੀ ਲੈਂਥ ਦਾ ਨਿਸ਼ਾਨ ਲਾਇਆ ਉੱਥੇ ਤੱਕ ਹੀ ਹੋਵੇ। ਇਸ ਤਰੀਕੇ ਦੇ ਨਾਲ ਦੋਨੋਂ ਸਾਈਡ ਦੇਖ ਲੈਣਾ ਹੈ। ਮੇਰੀ ਇੱਥੇ ਦੋਨੋਂ ਸਾਈਡ 2-2 ਇੰਚ 'ਤੇ ਮਾਰਕਿੰਗ ਹੋ ਰਹੀ ਆ, ਚੌੜਾਈ ਹੋ ਰਹੀ ਆ। ਇੱਥੇ ਮੈਂ 2-2 ਇੰਚ 'ਤੇ ਇੱਕ ਹਲਕਾ ਜਿਹਾ ਨਿਸ਼ਾਨ ਲਗਾ ਲਾਂਗੀ ਤਾਂ ਕਿ ਜੋ ਗਲਾ ਜੋੜਨ ਦੇ ਵਿੱਚ ਆਸਾਨੀ ਰਹੇ। ਇਸ ਤਰੀਕੇ ਦੇ ਨਾਲ ਇਹਨੂੰ ਰੱਖ ਕੇ ਅਸੀਂ ਜੋ ਸਫਾਈ ਦੀ ਸੀਨ ਲਗਾਈ ਸੀ ਉੱਥੋਂ ਹੀ ਉਹਦੇ ਉੱਤੇ ਉੱਤੇ ਹੀ ਅਸੀਂ ਇੱਕ ਇੱਕ ਸਟਿਚ ਲਗਾ ਦਾਂਗੇ। ਉੱਥੋਂ ਹਲਕਾ ਜਿਹਾ ਪੱਕਾ ਕਰਨ ਤੋਂ ਬਾਅਦ ਅਸੀਂ ਇਹ ਦੇਖਣਾ ਕਿ ਜੋ ਨਿਸ਼ਾਨ ਲਗਾਇਆ ਸੀ ਉਹ ਸਾਡੇ ਨੈਕ ਦੇ ਸੈਂਟਰ ਦੇ ਵਿੱਚ ਹੀ ਆਵੇ। ਜੋ ਫੈਬਰਿਕ ਦੇ ਸੈਂਟਰ ਦਾ ਨਿਸ਼ਾਨ ਸੀ ਔਰ ਨੈਕ ਦਾ ਸੈਂਟਰ ਬਿਲਕੁਲ ਸੇਮ ਆਵੇ। ਤੁਸੀਂ ਪਿੰਨਾਂ ਲਗਾ ਕੇ ਵੀ ਇਹਨੂੰ ਸੈੱਟ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ। ਇੱਧਰੋਂ ਇਹ ਵੀ ਧਿਆਨ ਰੱਖਣਾ ਕਿ ਸਾਡਾ ਜਿਹੜਾ ਨੈਕ ਦੀ ਲੈਂਥ ਹੈ ਉਹ ਵੀ ਸੇਮ ਬਰਾਬਰ ਰਹੇ। ਇਸ ਤਰੀਕੇ ਦੇ ਨਾਲ ਤੁਸੀਂ ਚਾਹੋ ਤਾਂ ਇਸ ਫੈਬਰਿਕ ਦੇ ਵਿੱਚ ਪਿੰਟਕਸ ਵੀ ਪਾ ਸਕਦੇ ਹੋ ਡਿਜ਼ਾਈਨ ਨੂੰ ਹੋਰ ਐਕਸਪੈਂਸਿਵ ਵਧੀਆ ਬਣਾਉਣ ਦੇ ਲਈ। ਮੇਰੇ ਇੱਥੇ ਕਸਟਮਰ ਦੀ ਸਿੰਪਲ ਦੀ ਡਿਮਾਂਡ ਸੀ, ਸੋ ਮੈਂ ਇੱਥੇ ਸਿੰਪਲ ਹੀ ਬਣਾ ਕੇ ਰਹੀ ਹਾਂ। ਇੱਥੇ ਵੀ ਅਸੀਂ ਇਹਨੂੰ ਪੱਕਾ ਕਰ ਲੈਣਾ ਆ।
ਐਕਸਟਰਾ ਫੈਬਰਿਕ ਧਾਗਿਆਂ ਨੂੰ ਕਟਿੰਗ ਕਰ ਲੈਣਾ ਆ। ਐਕਸਟਰਾ ਧਾਗੇ ਕਟਿੰਗ ਕਰਨ ਤੋਂ ਬਾਅਦ ਇਹ ਸਾਡਾ ਅਸੀਂ ਇੱਥੇ ਇੱਕ ਇੱਕ ਪੈਰ ਦੀ ਹੋਰ ਸਿਲਾਈ ਲਗਾਉਣੀ ਆ ਫੁੱਲ ਫਿਨਿਸ਼ਿੰਗ ਦੇ ਲਈ, ਔਰ ਜੋ ਅਸੀਂ ਨੀਚੇ ਫੈਬਰਿਕ ਲਗਾਇਆ ਹੈ ਉਹ ਵੀ ਪੂਰੀ ਤਰ੍ਹਾਂ ਸੈੱਟ ਹੋ ਜਾਵੇ। ਇਸ ਤਰ੍ਹਾਂ ਧਿਆਨ ਦੇਣਾ ਕਿ ਕੱਪੜੇ ਦੇ ਹੇਠਾਂ ਕੋਈ ਵਾਲ ਨਾ ਰਹਿ ਜਾਵੇ, ਨਹੀਂ ਤਾਂ ਫਿਨਿਸ਼ਿੰਗ ਖਰਾਬ ਹੋ ਜਾਏਗੀ। ਇਸ ਤਰੀਕੇ ਦੇ ਨਾਲ ਇੱਕ ਇੱਕ ਪੈਰ ਦੀ ਸਿਲਾਈ ਅਸੀਂ ਲਗਾਵਾਂਗੇ। ਬਹੁਤ ਹੀ ਆਸਾਨ ਤਰੀਕਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਅੱਜ ਇਸ ਨੈਕ ਦੀ ਕਟਿੰਗ ਔਰ ਸਟਿਚਿੰਗ ਦਾ। ਇਸ ਤਰੀਕੇ ਦੇ ਨਾਲ ਹੁਣ ਇਹ ਜੋ ਪੱਟੀ ਹੈ ਇਹ ਥੋੜ੍ਹੀ ਉੱਠਦੀ ਆ, ਤਾਂ ਇਹਨੂੰ ਤੁਸੀਂ ਸਿਲਾਈ ਵੀ ਲਗਾ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹ ਉੱਠਦੀ ਹੈ ਤਾਂ ਇਹਨੂੰ ਇੱਥੇ ਅਸੀਂ ਸਿਲਾਈ ਲਗਾਵਾਂਗੇ। ਅਗਰ ਤੁਸੀਂ ਨਹੀਂ ਸਿਲਾਈ ਲਗਾਉਣਾ ਚਾਹੁੰਦੇ, ਐਜ਼ it is ਰੱਖਣਾ ਚਾਹੁੰਦੇ ਆ, ਤਾਂ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਅਸੀਂ ਪੱਟੀ ਦੇ ਉੱਤੇ ਉੱਤੇ ਨਾਲ ਬੈਠਵੀਂ ਸਿਲਾਈ ਇੱਕ ਲਗਾ ਲਾਂਗੇ ਫਿਨਿਸ਼ਿੰਗ ਦੀ, ਦੋਨੋਂ ਸਾਈਡ। ਕਾਰਨਰ ਤੋਂ ਅਸੀਂ ਇਹਨੂੰ ਪੱਕਾ ਜ਼ਰੂਰ ਕਰ ਲੈਣਾ ਆ ਤਾਂ ਕਿ ਸਾਡੇ ਧਾਗੇ ਨਾ ਨਿਕਲਣ। ਇਸ ਤਰੀਕੇ ਦੇ ਨਾਲ ਐਕਸਟਰਾ ਧਾਗੇ ਜੋ ਹੁੰਦੇ ਉਹਨਾਂ ਨੂੰ ਨਾਲ ਦੀ ਨਾਲ ਕੱਟ ਦਿਆ ਕਰੋ। ਇਹ ਸਾਡਾ ਨੈਕ ਬਣ ਕੇ ਰੈਡੀ।